ਕੰਟਰੀ ਲਾਈਕ ਇਰਾਨ ਵਰਗੇ ਕੰਟਰੀ ਨੇ ਤੇ ਉਹ ਉਹਨਾਂ ਦੇ ਹੱਥ ਜਿਹੜੀ ਨਿਊਕਲੀਅਰ ਪਾਵਰ ਆਉਣੀ ਜਾਂ ਕਿਵੇਂ ਆ, ਉਹ ਵੀ ਬਹੁਤ ਖਤਰਨਾਕ ਹੈ।
ਜੀ
ਸੋ ਉਹਦਾ ਕੁਛ ਨਾ ਕੁਛ ਤਾਂ ਕਰਨਾ ਪੈਣਾ ਸੀਗਾ, ਕਿਉਂਕਿ ਤੁਸੀਂ ਦੇਖਣਾ ਪੈਣਾ ਨਾ ਵੀ ਇਜ਼ਰਾਈਲ ਦਾ ਕਿਹੜੀ ਸਿਚੁਏਸ਼ਨ 'ਚ ਹੈ, ਹਨਾ?
ਜੀ ਬਿਲਕੁਲ। ਜੀ।
ਇਜ਼ਰਾਈਲ ਇਹ ਸਿਚੁਏਸ਼ਨ 'ਚ ਹੈ ਉਹ ਵੀ ਜਿਹੜੇ ਵੀ ਇਰਾਨ ਵਰਗੇ ਸੋਚ ਵਾਲੇ ਬ- ਮੁਲਕ ਨੇ, ਉਹ ਕਹਿੰਦੇ ਵੀ ਇਜ਼ਰਾਈਲ ਦੀ ਹੋਂਦ ਹੀ ਅਸੀਂ ਖਤਮ ਕਰਨੀ ਹੈ, it should not be on the face of earth.
ਜੀ।
ਹੁਣ ਉਸ ਐਟੀਟਿਊਡ ਦੇ ਨਾਲ ਤੁਸੀਂ ਨੈਗੋਸ਼ੀਏਸ਼ਨ ਤਾਂ ਕਰ ਨਹੀਂ ਸਕਦੇ, ਠੀਕ ਹੈ ਨਾ?
ਕਰ ਨਹੀਂ ਸਕਦੇ, ਬਿਲਕੁਲ। ਹੂੰ।
ਉਸ ਐਟੀਟਿਊਡ ਨੂੰ ਤਾਂ ਇਹੀ ਡੀਲ ਕਰ ਸਕਦੇ ਵੀ ਉਹ ਉਹਨਾਂ ਦੀ ਜਿਹੜੀ ਤਾਕਤ ਹੈ ਉਹ ਇੰਨੀ ਕੁ ਰਹੇ ਕਿ ਉਹਨਾਂ ਨੂੰ ਉਹ ਖਤਮ ਨਾ ਕਰ ਸਕਣ,
ਜੀ। ਜੀ।
ਤੇ ਤਾਂ ਹੀ ਉਹ ਤਾਕਤ ਜਿਹੜੀ ਹੈ ਨਿਊਕਲੀਅਰ ਜਿਹੜਾ, ਅਹ ਈਰਾਨ ਨੇ ਪਿਛਲੇ ਇਕਤਾਲੀ ਸਾਲਾਂ ਵਿੱਚ ਤਿੰਨ ਸੌ ਪਚਵੰਜਾ ਜਾਂ ਪੰਜਾਹ ਵਾਰੀ ਜਿਹੜੇ ਯੂ ਐਸ ਏ ਦੇ ਮਿਲਟਰੀ ਐਸੈਟਸ ਨੇ ਉਹਦੇ ਉੱਤੇ ਹਮਲਾ ਕੀਤਾ।
ਹੂੰ।